ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਆ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਬਿਮਾਰ ਔਰਤ ਹਸਪਤਾਲ ਵਿੱਚ ਦਾਖਲ ਹੈ ਤੇ ਇਸ ਔਰਤ ਦੇ ਕੋਲ ਇਸ ਦਾ ਪਤੀ ਫਨੀ ਫਨੀ ਜਿਹੇ ਡਾਂਸ ਕਰ ਰਿਹਾ ਹੈ, ਜਿਸ ਨੂੰ ਵੇਖ ਕੇ ਬੈੱਡ ਤੇ ਪਈ ਪਤਨੀ ਵੀ ਹੱਸਣ ਲੱਗ ਜਾਂਦੀ ਹੈ। ਪਤੀ ਇਹ ਸਭ ਕੁਝ ਜਾਣਬੁੱਝ ਕੇ ਕਰ ਰਿਹਾ ਤਾਂ ਕਿ ਪਤਨੀ ਉੱਤੇ ਪਈ ਹੋਈ ਟੈਨਸ਼ਨ ਨੂੰ ਘੱਟ ਕੀਤਾ ਜਾਵੇ। ਦੋਸਤੋ, ਅਸਲ ਵਿੱਚ ਪਤੀ ਪਤਨੀ ਦਾ ਰਿਸ਼ਤਾ ਵੀ ਇਹੋ ਹੁੰਦਾ ਜਿਹੜਾ ਮਾੜੇ ਸਮੇਂ ਵਿੱਚ ਆਪਣੇ ਜੀਵਨ ਸਾਥੀ ਦਾ ਪੂਰਾ ਸਾਥ ਦੇਵੇ ਤੇ ਉਸ ਨੂੰ ਖੁਸ਼ ਰੱਖੇ। ਜੀਵਨ ਸਾਥੀ ਚੰਗਾ ਹੋਵੇ ਤਾਂ, ਸਾਥ ਦੇਣ ਵਾਲਾ ਹੋਵੇ ਤਾਂ ਬੰਦਾ ਬਹੁਤ ਹੀ ਜਲਦ ਠੀਕ ਹੋ ਜਾਂਦਾ ਆ। ਬਾਕੀ ਦੋਸਤੋ, ਤੁਸੀਂ ਵੀ ਦੇਖੋ ਇਹ ਪੂਰਾ ਡਾਂਸ।